ਪੰਜਾਬ ਦੇ ਪਿੰਡਾਂ 'ਚ ਸਿੱਖ ਲੱਭੋਗੇ ਤੇ ਸ਼ਾਇਦ ਇੱਕ ਵੀ ਨਾ ਲੱਭੇਗਾ, ਸੰਤ ਲੱਭਣੇ ਹੋਣ ਤੇ ਦਸ ਦਸ ਮਿਲ ਜਾਣਗੇ, ਐਨੇ ਮਿਲ ਜਾਣ। ਮੈਂ ਫਿਰ ਅਰਜ਼ ਕਰਾਂ, ਦਸ ਹਜ਼ਾਰ ਦੇ ਕਰੀਬ ਮਨੁੱਖ ਬੈਠੇ ਹੋਣ ਮੰਦਰ, ਮਸਜਿਦ, ਗੁਰਦੁਆਰੇ 'ਚ, ਇੱਕ ਜਗਿਆਸੂ ਆਉਂਦਾ ਹੈ, ਬਾਕੀ ਨਹੀਂ, ਕਦੇ ਹੀ ਨਹੀਂ ਆਉਂਦੇ। ਗਾਲਬਨ ਮੈਨੂੰ ਅਠਤਾਲੀ ਸਾਲ ਕਥਾ ਕਰਦੇ ਹੋ ਗਏ ਨੇ, ਕਿਧਰੇ ਨੂੰ ਕਠੋਰ ਬਚਨ ਨਾ ਸਮਝ ਲੈਣਾ, ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿ ਰਿਹਾ, ਹੋ ਸਕਦਾ ਮੇਰਾ ਅਨੁਭਵ ਗਲਤ ਹੋਵੇ, ਐਸਾ ਮੇਰਾ ਦਾਅਵਾ ਵੀ ਨਹੀਂ ਕਿ ਮੇਰਾ ਅਨੁਭਵ ਠੀਕ ਹੋਵੇ, ਪਰ ਜੋ ਮੈਂ ਆંકੜੇ ਪੇਸ਼ ਕਰ ਰਿਹਾ, ਆਮ ਗਹਿਰ ਗੰਭੀਰ ਲੋਕਾਂ ਦੇ ਇਹੀ ਆંકੜੇ ਨੇ। ਦਸ ਹਜ਼ਾਰ ਦੇ ਕਰੀਬ ਮਨੁੱਖ ਮੰਦਰ, ਮਸਜਿਦ, ਗੁਰਦੁਆਰੇ, ਚਰਚ ਬੈਠੇ ਹੋਣ, ਇੱਕ ਜਗਿਆਸੂ ਹੁੰਦਾ ਜਿਹਨੂੰ ਸਮਝ ਆ ਗਈ, ਜੋ ਜਾਗ ਪਿਆ, ਸੁਚੇਤ ਹੋ ਗਿਆ, ਪਰਮਾਤਮਾ ਦੇ ਪ੍ਰਤੀ, ਧਰਮ ਦੇ ਪ੍ਰਤੀ ਜਾਗ ਪਿਆ। ਪਸ਼ੂ ਪਰਿਵਾਰ ਦੇ ਪ੍ਰਤੀ ਵੀ ਨਹੀਂ ਜਾਗਿਆ, ਉਹਨੂੰ ਪਰਿਵਾਰ ਦਾ ਵੀ ਨਹੀਂ ਪਤਾ। ਮਨੁੱਖ ਜ਼ਿਆਦਾ ਜਾਗੇ ਤੇ ਇਹਨੂੰ ਪਰਿਵਾਰ ਦਾ ਪਤਾ ਚੱਲ ਗਿਆ, ਧੀ ਭੈਣ ਦਾ ਪਤਾ ਚੱਲ ਪਿਆ, ਮਾਮੇ ਮਾਸੀਆਂ ਦਾ ਪਤਾ ਚੱਲ ਗਿਆ, ਦਾਦੀ ਨਾਨੀ ਦਾ ਪਤਾ ਚੱਲ ਗਿਆ, ਸੱਸ ਸਹੁਰੇ ਦਾ ਪਤਾ ਚੱਲ ਗਿਆ। ਪਸ਼ੂ ਨੂੰ ਇਹ ਵੀ ਨਹੀਂ ਪਤਾ, ਜ਼ਿਆਦਾ ਜਾਗਿਆ। ਪਰ ਮੈਂ ਅਰਜ਼ ਕਰਾਂ, ਦਸ ਹਜ਼ਾਰ ਦੇ ਕਰੀਬ ਕਿਧਰੇ ਲੋਕੀ ਬੈਠੇ ਹੋਣ, ਇੱਕ ਨੂੰ ਪਰਮਾਤਮਾ ਦਾ ਵੀ ਬੋਧ ਹੈ, ਨਿਰਾ ਪਰਿਵਾਰ ਦਾ ਨਹੀਂ, ਪਰਮਾਤਮਾ ਦਾ ਵੀ ਪਤਾ ਚੱਲ ਗਿਆ। ਨਿਰੇ ਸੋਨੇ ਚਾਂਦੀ ਦਾ ਨਹੀਂ, ਪ੍ਰਭੂ ਦਾ ਵੀ ਪਤਾ ਚੱਲ ਗਿਆ। ਨਿਰਾ ਧਨ ਦਾ ਨਹੀਂ, ਧਰਮ ਦਾ ਵੀ ਗਿਆਨ ਹੋ ਗਿਆ, ਜਾਗ ਪਿਆ, ਸੁਚੇਤ ਹੋ ਗਿਆ, ਸਮਝ ਆ ਗਈ। ਹੁਣ ਧਿਆਨ ਨਾਲ ਸੁਣਨਾ, ਦਸ ਹਜ਼ਾਰ ਜਗਿਆਸੂ ਬੈਠੇ ਹੋਣ, ਉਹਨਾਂ 'ਚ ਇੱਕ ਸਾਧੂ ਆਉਂਦਾ ਜਿਹਦੀ ਸੁਰਤ ਚੱਲ ਪਈ ਹੈ। ਜਾਗੇ ਤੇ ਕਈ ਮਿਲਦੇ ਨੇ, ਪਰ ਚੱਲਦੇ ਹੋਏ ਨਹੀਂ ਮਿਲਦੇ। ਸਮਝ ਤੇ ਆ ਗਈ, ਸਮਝ ਤੇ ਆ ਗਈ। ਇੱਕ ਸਾਧੂ ਆਉਂਦਾ ਹੈ ਜੋ ਚੱਲ ਪਿਆ, ਉਹਦੀ ਸੁਰਤ ਚੱਲ ਪਈ ਹੈ, ਉਹਦਾ ਧਿਆਨ ਚੱਲ ਪਿਆ, ਔਰ ਇਹ ਜ਼ਮੀਨੀ ਰਸਤਾ ਨਹੀਂ, ਪਹਾੜੀ ਰਸਤਾ ਹੈ। ਇੱਕ ਔਘਟ ਘਾਟੀ ਰਾਮ ਕੀ ਤੈਂ ਚੜ ਰਿਓ ਕਬੀਰ। ਮੁਖਤਸਰ ਮੈਂ ਅਰਜ਼ ਕਰਾਂ, ਦਸ ਹਜ਼ਾਰ ਦੇ ਕਰੀਬ ਕਿਧਰੇ ਸਾਧੂ ਬੈਠੇ ਹੋਣ ਤੋ ਇੱਕ ਖਾਲਸਾ ਹੁੰਦਾ ਹੈ, ਇੱਕ ਸੰਤ ਹੁੰਦਾ ਹੈ, ਇੱਕ ਬ੍ਰਹਮ ਗਿਆਨੀ ਹੁੰਦਾ ਹੈ, ਬਾਕੀ ਨਹੀਂ। ਇਸ ਹਿਸਾਬ ਨੇ ਨਾਲ ਕੋਈ ਕਰੋੜਾਂ ਦੇ ਵਿੱਚ ਇੱਕ ਅੱਧ ਸੰਤ, ਕੋਈ ਕਰੋੜਾਂ 'ਚ ਇੱਕ ਅੱਧ ਖਾਲਸਾ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੇਤ, ਜਣਾ ਖਣਾ ਖਾਲਸਾ ਨਹੀਂ ਹੈ, ਨਹੀਂ। ਪਤਾ ਨਹੀਂ ਸ਼ਬਦ ਬਰਦਾਸ਼ਤ ਕਰੋਗੇ ਕਿ ਨਹੀਂ। ਜਣਾ ਖਣਾ ਸੰਤ ਨਹੀਂ, ਕੋਟਨ ਮੇ ਨਾਨਕ ਕੋ ਜਨ ਨਾਨਕ ਕੋਟਨ ਮੇ ਕਿਨਹੂ, ਗੁਰਮੁਖ ਹੋਏ ਪਛਾਨਾ। ਜਿਉਂ ਜਿਉਂ ਅੱਗੇ ਜਾਈਏ ਯਾਤਰਾ ਕਠਿਨ ਹੁੰਦੀ ਜਾ ਰਹੀ ਹੈ, ਚੜ੍ਹਾਈ ਹੈ, ਚੜ੍ਹਾਈ ਹੈ, ਵਿਖੜੀ ਚੜ੍ਹਾਈ। ਇਸ ਚੜ੍ਹਾਈ ਨੂੰ ਕਿਵੇਂ ਅਬੂਰ ਕਰੀਏ ਔਰ ਕਿਵੇਂ ਖਾਲਸਾ ਬਣੀਏ, ਇਹ ਯੁਕਤੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਦੱਸਦੇ ਨੇ। ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨੈਕ ਨਾਨੇ। ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਨੇ, ਪੂਰਨ ਜੋਤ ਜਗੇ ਘਟ ਮੈਂ ਤਬ ਖਾਲਿਸ ਤਾਹਿਨ ਖਾਲਿਸ ਜਾਣੇ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਕੋਲ ਖੁਲਾਸਾ ਕਰਾਉਣਗੇ, ਬਾਕੀ ਦੀ ਵਿਚਾਰਾਂ ਦਾਸ ਕੱਲ੍ਹ ਸ਼ਾਮ ਨੂੰ ਆਪ ਜੀ ਦੇ ਸਾਹਮਣੇ ਰੱਖੇਗਾ। ਔਰ ਇਤਨਾ ਆਪਣਾ ਮਨ ਬਣਾ ਕੇ ਰੱਖਣਾ ਕਿ ਵਿਚਾਰ ਹੈ, ਸਭ ਕੁਝ ਚੱਲ ਰਿਹਾ ਹੈ ਯਾਤਰਾ ਵਿੱਚ। ਦਿਨ ਰਵ ਚਲੇ ਨਿਸ ਸਸ ਚਲੇ ਤਾਰਕਾ ਲੱਖ ਪਲੋਏ। ਇਹ ਸੂਰਜ ਚੰਦ ਤਾਰੇ ਪਹਾੜ ਪ੍ਰਿਥਵੀ ਬਨਸਪਤੀ ਪਸ਼ੂ ਪੰਛੀ ਸਭ ਚੱਲ ਰਹੇ ਨੇ। ਕਿੱਥੇ ਪਹੁੰਚਣਾ ਹੈ? ਸਭ ਨੇ ਸੰਤ ਹੋਣਾ ਹੈ, ਸਭ ਨੇ ਖਾਲਸਾ ਹੋਣਾ ਹੈ, ਸਭ ਨੇ ਪ੍ਰਮਾਤਮਾ ਹੋਣਾ ਹੈ, ਸਭ ਨੇ ਈਸ਼ਵਰ ਹੋਣਾ ਹੈ। ਉਹ ਈਸ਼ਵਰ ਜੋ ਨਿਹਚਲ ਹੈ ਔਰ ਇਹ ਸਾਰੇ ਚੰਚਲ ਨੇ, ਚੱਲ ਰਹੇ ਨੇ, ਚੱਲ ਰਹੇ ਨੇ, ਚੱਲ ਰਹੇ ਨੇ। ਜੋ ਚੱਲ ਰਹੇ ਹੈ, ਚੱਲ ਰਹੇ ਹੈ ਚੰਚਲ, ਜੋ ਟਿਕਿਆ ਹੋਇਆ ਹੈ ਨਿਹਚਲ। ਚੰਚਲ ਦੀ ਯਾਤਰਾ ਨਿਹਚਲ ਦੀ ਤਰਫ ਇਸੇ ਜਨਮ ਦੇ ਸੰਪੂਰਨ ਹੋਵੇ, ਕਿਉਂਕਿ ਮਨੁੱਖਾ ਜਨਮ ਮਿਲਿਆ ਹੀ ਹੈ ਨਿਹਚਲ ਦੇ ਚ ਲੀਨ ਹੋਣ ਵਾਸਤੇ। ਔਰ ਇਹ ਯਾਤਰਾ ਕਿਵੇਂ ਸੰਪੂਰਨ ਹੋਵੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੈਨੂੰ ਸਮਰੱਥਾ ਦੇਣ, ਆਪ ਅਸੀਸ ਬਖਸ਼ੋ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਰੱਥਾ ਦੇਣ। ਇਸ ਪ੍ਰਕਰਨ ਨੂੰ ਮੈਂ ਉਹਨਾਂ ਦੇ ਅਨੁਭਵ ਦੇ ਮੁਤਾਬਕ, ਗੁਰਮਤਿ ਆਸ਼ੇ ਦੇ ਮੁਤਾਬਕ ਤੁਹਾਡੇ ਸਾਹਮਣੇ ਲੜੀਵਾਰ ਖੋਲ ਸਕਾਂ। ਬਾਕੀ ਵਿਚਾਰਾਂ ਕੱਲ ਸ਼ਾਮ ਨੂੰ ਦਿਨ ਦੇ ਸਮੇਂ ਵੀ ਪ੍ਰੋਗਰਾਮ ਰੱਖਿਆ ਗਿਆ ਦਸ ਤੋਂ ਗਿਆਰਾਂ। ਉਹ ਜਿਵੇਂ ਸਤਿਗੁਰੂ ਨੇ ਕੋਈ ਰੁਚੀ ਬਣਾਈ ਤਾਂ ਕੋਈ ਹੋਰ ਪ੍ਰਕਰਨ ਸਵੇਰੇ ਤੁਹਾਡੇ ਸਾਹਮਣੇ ਆਰੰਭ ਕਰਾਂਗੇ। ਹੁਣ ਇੱਥੇ ਸਮਾਪਤੀ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਥੱਕਿਆ ਹੋਇਆ ਮੈਂ ਬਹੁਤ ਸੀ, ਕਈ ਰਾਤਾਂ ਦਾ ਉਨੀਂਦਰਾ ਸੀ, ਸੋਚਦਾ ਸੀ ਮੈਂ ਹਾਜ਼ਰੀ ਭਰ ਸਕਾਂਗਾ ਕਿ ਨਹੀਂ, ਪਰ ਤੁਹਾਡੀ ਅਸੀਸ ਨੇ, ਤੁਹਾਡੀ ਇਕਾਗਰਤਾ ਨੇ ਮੇਰਾ ਮਨ ਬਣਾਇਆ। ਇਤਨੀ ਸੇਵਾ ਪ੍ਰਵਾਨ ਕਰ ਲੈਣੀ, ਕਬੂਲ ਕਰ ਲੈਣੀ, ਭੁੱਲ ਚੁੱਕ ਦੀ ਖਿਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।
ਵਿਚਾਰ ਨਾਲ ਸੁਣਨਾ। ਦੇਖੋ ਲੋਕਾਂ।
ਤੀਹ ਸਾਲ ਪਹਿਲੇ ਤੇ ਮਾਂ।